ਹਾਂਜੀ, ਸਾਰੇ ਭਰਾਵਾਂ ਨੂੰ ਸਾਸਰੀ ਕਾਲ। ਜਿੰਨੇ ਵੀ YouTube ਤੇ ਸੱਜਣ ਮਿੱਤਰ ਆਪਾਂ ਨੂੰ ਦੇਖਦੇ ਪਏ ਨੇ ਜਾਂ ਆਪਣੇ ਨਾਲ ਜੁੜੇ ਨੇ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ। ਸਪੋਰਟ ਤਾਂ ਭਰਾਵਾਂ ਨੇ ਬਹੁਤ ਕੀਤੀ ਸੀਗੀ, ਪਰ ਥੋੜ੍ਹੀ ਜਿਹੀ ਪ੍ਰੋਬਲਮ ਆਉਣ ਕਰਕੇ ਨਾ ਥੋੜ੍ਹਾ ਟਾਈਮ ਆਪਣਾ ਇਹ ਬੰਦ ਰਿਹਾ। ਮੰਨ ਲਓ ਇਹ ਚੈਨਲ ਜਿਹੜਾ ਆਪਣਾ ਥੋੜ੍ਹਾ ਟਾਈਮ ਲਈ ਬੰਦ ਰਿਹਾ ਤੇ ਉਹ ਪ੍ਰੋਬਲਮ ਆਉਣ ਕਰਕੇ ਫਿਰ ਆਪਾਂ ਥੋੜ੍ਹਾ ਟਾਈਮ ਲਈ ਵਿੱਚੋਂ ਨਾ ਇਹਦੇ ਵੀਡੀਓ ਵਗੈਰਾ ਪਾਉਣੀਆਂ ਵੀ ਇਹਦੇ ਤੇ ਬੰਦ ਕਰਤੀਆਂ ਸੀਗੀਆਂ ਇਸ ਚੈਨਲ ਤੇ, ਹੋਰ ਤੇ ਪਾਈ ਦੀਆਂ ਸੀ ਨਵੇਂ ਤੇ। ਤੇ ਬਾਕੀ ਇਸ ਤੋਂ ਬਾਅਦ ਆਪਾਂ ਹੁਣ ਇਸ ਚੈਨਲ ਨੂੰ ਦੁਬਾਰਾ ਫੇਰ ਕੋਸ਼ਿਸ਼ ਕਰਾਂਗੇ ਸੈੱਟ ਵੈਟ ਕਰਕੇ ਇਹਨੂੰ ਦੁਬਾਰਾ ਚਲਾਉਣ ਦੀ। ਤੇ ਕਰਿਓ ਆਪਦੇ ਭਰਾ ਦੀ ਸਪੋਰਟ ਇੱਕ ਵਾਰ ਫੇਰ। ਜਿੰਨਾ ਵੀ ਸੱਜਣਾਂ ਨੇ ਅਜੇ ਤੱਕ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ ਤੇ ਸਪੋਰਟ ਕਰਿਓ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਵੀਡੀਓ ਦੀ। ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਵਧੀਆ ਮੁੱਦੇ ਤੇ ਵਧੀਆ ਵੀਡੀਓ ਲੈ ਕੇ ਆਉਣ ਦੀ, ਠੀਕ ਹੈ। ਤੇ ਬਾਕੀ ਅੱਗੋਂ ਕੋਸ਼ਿਸ਼ ਤੁਸੀਂ ਕਰਿਓ ਵੀ ਆਪਦੇ ਭਰਾ ਦੇ ਵੀਡੀਓ ਦੀ ਸਪੋਰਟ ਜ਼ਰੂਰ ਕਰਿਓ। ਬਾਕੀ ਇਹ ਜਿਹੜੀਆਂ ਮੰਨ ਲਓ ਤੁਹਾਨੂੰ ਦੱਸਿਆ ਪ੍ਰੋਬਲਮ ਆਉਣ ਕਰਕੇ ਵੀਡੀਓ ਇਸ ਚੈਨਲ ਤੇ ਚੱਲਣੋਂ ਰੁਕ ਗਈਆਂ ਸੀ ਇੱਕ ਵਾਰ, ਤੇ ਉਹਦੇ ਲਈ ਆਪਾਂ ਤੁਹਾਨੂੰ ਇਸ ਲਈ ਮੰਨ ਲਾ ਦੱਸਿਓ ਆਪੋ ਆਪਣੇ ਮੈਨੂੰ ਏਰੀਏ ਦਾ ਨਾਮ ਵੀ, ਆਪਣੀ ਜਿਹੜੀ ਆ ਲਾਈਵ ਕੀਤਾ ਤੁਹਾਡੇ ਤੱਕ ਕਿੱਥੋਂ ਕਿੱਥੋਂ ਤੱਕ ਪਹੁੰਚਦਾ ਪਿਆ, ਕਿੱਥੋਂ ਤੱਕ, ਕਿਹੜੇ ਸ਼ਹਿਰ ਤੱਕ ਆਪਣੀ ਇਹ ਵੀਡੀਓ ਜਿਹੜੀ ਪਹੁੰਚਦੀ ਪਈ। ਮਾੜਾ ਜਿਹਾ ਆਪੋ ਆਪਣੇ ਏਰੀਏ ਦਾ ਜ਼ਰੂਰ ਨਾਂ ਲਿਖ ਕੇ ਜਾਇਓ, ਤਾਂ ਜੋ ਪਤਾ ਲੱਗ ਸਕੇ ਵੀ ਆਪਣੀ ਵੀਡੀਓ ਵਾਕਈ ਕਿੱਥੋਂ ਤੱਕ ਵਾਇਰਲ ਹੁੰਦੀ ਹੈ, ਕਿੱਥੋਂ ਤੱਕ ਪਹੁੰਚਦੀ ਹੈ, ਕਿੱਥੋਂ ਤੱਕ ਨਹੀਂ। ਤੇ ਨਾਲ ਦੀ ਨਾਲ ਆਪੋ ਆਪਣੇ ਸੁਝਾਅ ਵੀ ਜ਼ਰੂਰ ਦੇ ਕੇ ਜਾਇਓ। ਆਪਾਂ ਨੂੰ ਆਉਣ ਵਾਲੇ ਟਾਈਮ ਲਈ ਕਿਸ ਤਰੀਕੇ ਦੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਨੇ, ਕਿਸ ਤਰੀਕੇ ਦੀ ਇਹ ਮੰਨ ਲਓ ਮੁੱਦਾ ਚੱਕਣਾ ਚਾਹੀਦਾ, ਕਿਸ ਤਰੀਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਪਾਉਣੀ ਚਾਹੀਦੀ ਹੈ, ਜ਼ਰੂਰ ਦੱਸ ਕੇ ਜਾਇਓ। ਕੋਸ਼ਿਸ਼ ਕਰਾਂਗੇ ਤੁਹਾਡੇ ਵਾਸਤੇ ਚੰਗੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਈਏ। ਤੇ ਬਾਕੀ ਤੁਸੀਂ ਆਪੋ ਆਪਣੇ ਵਿਚਾਰ ਮੇਰੇ ਭਰਾ ਜ਼ਰੂਰ ਦੱਸ ਦਿਓ। ਠੀਕ ਹੈ ਸੱਜਣ ਪਿਆਰਿਓ, ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਨੇ, ਤਹਿ ਦਿਲੋਂ ਧੰਨਵਾਦ। ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ।